ਵਾਰ ਮੇਲੇ ਦਾ ਪੂਰਾ ਵਿਊ ਜਿਹੜਾ ਦੇ ਦਿੰਦੇ ਆ, ਤੁਸੀਂ ਦੇਖ ਸਕਦੇ ਹੋ ਪੂਰਾ ਮੇਲਾ ਜਿਹੜਾ ਸ਼ਹਿਰ ਖੰਨੇ 'ਚ ਲੱਗਿਆ ਹੋਇਆ। ਲਾ ਵੀ ਹੁਣ ਚੰਡੋਲ ਹੋਰ ਤੇਜ਼ ਹੋ ਗਿਆ ਨਾ ਸਾਰਾ। ਲਓ ਵੀ ਐਵੇਂ ਦੇ ਤੁਹਾਨੂੰ ਕੱਪੜੇ ਮਿਲ ਜਾਣਗੇ ਸਾਰੇ, ਦੇਖ ਸਕਦੇ ਹੋ ਤੁਸੀਂ।
100 रुपये का।
ਆ 150 ਰੁਪਏ ਦਾ। ਲਓ ਵੀ ਗੱਲਾ ਲਾਈਟਰ ਵੀ ਲਾਈਟ ਆ
जी, इसके अंदर बल्ब है, गर्म हो रहा है।
ਅੱਛਾ ਬੱਲਬ ਆ, ਠੀਕ ਆ ਠੀਕ ਆ, ਓਕੇ।
इसके अंदर ये 300 रुपये का है, इसमें तो कोई सा भी।
ਠੀਕ ਆ।
फिर ये 400 रुपये।
ਆ 400 ਦਾ।
फिर ये 500 रुपये।
ਅੱਛਾ 500 ਦਾ।
कैंडल वाले तरह तरह कोई से भी, ये 100-100 रुपये के।
ਅੱਛਾ ਠੀਕ ਆ ਠੀਕ। ਇਹ ਕਿੰਨੇ ਦਾ?
ये 200 रुपये का।
200 ਰੁਪਏ ਦਾ, ਠੀਕ ਆ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਖੰਨੇ ਤੇ ਇੱਥੇ ਲੱਗਾ ਹੋਇਆ ਮੇਲਾ, ਤੁਹਾਨੂੰ ਦਿਖਾਉਂਦੇ ਆ ਸਾਰਾ ਆਪਾਂ ਮੇਲਾ, ਕਿੰਨੀ ਟਿਕਟ ਆ ਤੇ ਕਿਵੇਂ ਦਾ ਸਾਰਾ ਮੇਲਾ ਤੁਹਾਨੂੰ ਸਾਰਾ ਦਿਖਾਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਬਣੇ ਰਹਿਣਾ। ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ ਤੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸਾਰਾ ਆਪਾਂ ਮੇਲਾ। ਲਓ ਜੀ, ਸਾਹਮਣੇ ਆ ਬਿਲਕੁਲ ਬੱਸ ਸਟੈਂਡ ਤੇ ਬੱਸ ਸਟੈਂਡ ਦੇ ਆਪੋਜ਼ਿਟ ਹੀ ਜਿਹੜਾ ਇਹ ਮੇਲਾ ਲੱਗਿਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਬੱਸ ਸਟੈਂਡ ਆ, ਪੁਲ ਦੇ ਪਰਲੀ ਸਾਈਡ ਤੇ ਇੱਧਰ ਲੱਗਿਆ ਹੋਇਆ ਮੇਲਾ ਕਰਾਫਟ ਬਾਜ਼ਾਰ, ਇਸ ਮੇਲੇ ਨੂੰ ਨਾਮ ਦਿੱਤਾ ਗਿਆ। ਚੱਲਦੇ ਹਾਂ, ਤੁਹਾਨੂੰ ਸਾਰਾ ਆਪਾਂ ਮੇਲਾ ਦਿਖਾਵਾਂਗੇ, ਵੀਡੀਓ ਨੂੰ ਐਂਡ ਤੱਕ ਬਣੇ ਰਹਿਣਾ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਤੇ ਬਾਕੀ ਇੱਧਰ ਸਾਰੀ ਪਾਰਕਿੰਗ ਆ ਤੇ ਆਜੋ ਦਿਖਾਉਂਦੇ ਆ ਤੁਹਾਨੂੰ ਸਾਰਾ ਆਪਾਂ ਮੇਲਾ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਬਣੇ ਰਹਿਣਾ। ਤਾਂ ਆਹ ਸਾਰੀ ਪਾਰਕਿੰਗ ਆ, ਆਜੋ ਜੀ ਕਰਦੇ ਆ ਵੀਡੀਓ ਸ਼ੁਰੂ। ਲਓ ਜੀ, ਟਿਕਟ ਆਪਾਂ ਲੈ ਲਈ ਜਿਹੜੀ ਕਿ 30 ਰੁਪਏ ਆ ਤੇ ਚੱਲਦੇ ਆ ਤੇ ਟਿਕਟ ਚੈੱਕ ਕਰਾ ਕੇ ਆਪਾਂ ਐਂਟਰ ਹੁੰਦੇ ਆ ਮੇਲੇ ਦੇ ਅੰਦਰ। ਤੇ ਆਹ ਮੇਲੇ ਦਾ ਗੇਟ ਆ ਤੇ ਇੱਥੋਂ ਆਪਾਂ ਹੋਵਾਂਗੇ ਐਂਟਰ। ਹਾਂਜੀ, ਮੇਲੇ 'ਚ ਆਪਾਂ ਐਂਟਰ ਹੋ ਗਏ ਆ ਤੇ ਇੱਥੇ ਤੁਹਾਨੂੰ ਚੰਡੋਲ ਮਿਲ ਜੂ ਸਭ ਤੋਂ ਪਹਿਲਾਂ ਦੇਖਣ ਨੂੰ। ਬਾਕੀ ਹਰ ਤਰ੍ਹਾਂ ਦੀ ਤੁਹਾਨੂੰ ਐਕਟੀਵਿਟੀ ਇੱਥੇ ਮਿਲ ਜੂ ਝੂਲਿਆਂ ਦੀ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਆਹ ਵੀ ਮਿਲ ਜੂ। ਬਾਕੀ ਬੱਚਿਆਂ ਵਾਸਤੇ ਉੱਧਰ ਮਿੱਕੀ ਮਾਊਸ ਮਿਲ ਜੂ ਤੇ ਪੌਪਕੌਰਨ ਵਗੈਰਾ ਵੀ ਮਿਲ ਜਾਣਗੇ ਤੁਹਾਨੂੰ। ਤੇ ਪਹਿਲਾਂ ਤੁਹਾਨੂੰ ਆਪਾਂ ਚੰਡੋਲ ਦਾ ਸਾਰਾ ਜਿਹੜਾ ਵਿਊ ਦੇ ਦਈਏ ਇੱਕ। ਤੇ ਜਿਹੜਾ ਬੱਸ ਸਟੈਂਡ ਆ ਨਾ, ਬੱਸ ਸਟੈਂਡ ਦੇ ਬਿਲਕੁਲ ਉੱਪਰ ਸਾਈਡ ਇਹ ਲੱਗਿਆ ਹੋਇਆ। ਲਓ ਜੀ, ਤੁਸੀਂ ਚੰਡੋਲ ਦਾ ਵਿਊ ਦੇਖ ਸਕਦੇ ਹੋ। ਇੱਧਰ ਤੁਹਾਨੂੰ ਮਿੱਕੀ ਮਾਊਸ ਤੇ ਬਾਕੀ ਉੱਧਰ ਤੁਹਾਨੂੰ ਉਹ ਝੂਲਾ ਵੀ ਦਿਖਾਉਂਦੇ ਆ ਤੇ ਇੱਧਰੋਂ ਹੋਰ ਦਿਖਾਉਂਦੇ ਆ। ਤੇ ਅੱਗੇ ਕਾਫੀ ਬਾਜ਼ਾਰ ਵੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਸਾਰਾ। ਤੇ ਕਾਫੀ ਵੱਡਾ ਆਪਾਂ ਕਹਿ ਸਕਦੇ ਆ ਮੇਲੇ ਨੂੰ, ਹਨਾ। ਲਓ ਜੀ, ਤੁਹਾਨੂੰ ਆਹ ਝੂਲੇ ਵੀ ਮਿਲ ਜਾਣਗੇ ਦੇਖਣ ਨੂੰ। ਲਓ ਜੀ, ਤੇ ਚੱਲਦੇ ਆ ਅੱਗੇ। ਤੇ ਬਾਕੀ ਇੱਧਰ ਵੀ ਤੁਹਾਨੂੰ ਹਨਾ ਜਿਵੇਂ ਬ੍ਰੇਕ ਡਾਂਸ ਹੋ ਗਿਆ, ਇਹ ਵੀ ਤੁਹਾਨੂੰ ਮਿਲ ਜੂਗਾ। ਤੇ ਪਹਿਲਾਂ ਆਪਾਂ ਤੁਹਾਨੂੰ ਸਾਰੇ ਝੂਲੇ ਦਿਖਾ ਦਈਏ ਸਾਰੇ। ਲਓ ਜੀ, ਤੇ ਜਿਉਂ-ਜਿਉਂ ਸ਼ਾਮ ਹੋਈ ਜਾਊਗੀ, ਰਾਤ ਹੋਈ ਜਾਊਗੀ, ਇੱਥੇ ਲਾਈਟਿੰਗ ਜਿਹੜੀ ਉਹ ਹੋਰ ਵੱਧਦੀ ਜਾਊਗੀ ਤੇ ਤੁਹਾਨੂੰ ਦਿਖਾ ਦਾਂਗੇ ਜੀ ਜਦ ਤੱਕ ਆਪਾਂ ਉਰੇ ਹੋਏ ਰਾਤ ਦਾ ਵੀ ਇੱਕ ਵਿਊ। ਵੈਸੇ ਹੁਣ ਵੀ ਤੁਹਾਨੂੰ ਲਾਈਟਿੰਗ ਦਿਖਦੀ ਹੋਊਗੀ ਸਾਰੀ। ਤੇ ਚੰਡੋਲ ਦੇਖ ਸਕਦੇ ਹੋ ਨਾ। ਲਓ ਜੀ, ਬਾਕੀ ਤੁਸੀਂ ਆਹ ਨਾ ਜਿਵੇਂ ਦਿਲ ਬਣਿਆ ਹੋਇਆ, ਇੱਧਰ ਸਟਾਰ ਬਣੇ ਹੋਏ ਨੇ ਤੇ ਉੱਧਰ ਚੰਦ ਨਾ, ਇਹਨਾਂ ਤੁਸੀਂ ਸੈਲਫੀ ਕਰਾ ਸਕਦੇ ਹੋ, ਫੋਟੋ ਕਰਾ ਸਕਦੇ ਹੋ। ਲਓ ਵੀ, ਤੇ ਇੱਧਰ ਤੁਹਾਨੂੰ ਕਾਰ। ਲਓ ਵੀ, ਤੇ ਬਾਕੀ ਉਧਰੋਂ ਆਪਾਂ ਐਂਟਰ ਹੋਏ ਸੀ ਅੰਦਰ ਹਨਾ। ਲਓ ਜੀ, ਤੇ ਅੱਗੇ ਚੱਲਦੇ ਹਾਂ। ਤੇ ਆਹ ਤੁਹਾਨੂੰ ਇੱਥੇ ਬੇਲਪੁਰੀ ਹੈ ਨਾ ਮਿਲ ਜੂ ਜੈਪੁਰ ਦੀ। ਬਾਕੀ ਆਹ ਦੇਖੋ ਸਾਰਾ ਇੱਧਰ, ਤੇ ਆਹ ਬੱਚਿਆਂ ਵਾਸਤੇ ਇੱਧਰ ਹਨਾ। ਲਓ ਜੀ, ਤੇ ਇੱਧਰ ਵੀ ਤੁਹਾਨੂੰ ਬੱਚਿਆਂ ਵਾਸਤੇ ਹਨਾ ਆਹ ਝੂਲੇ ਗੱਡੀਆਂ ਮਿਲ ਜਾਣਗੀਆਂ ਐਵੇਂ। ਤੇ ਆਹ ਵੀ ਬੱਚਿਆਂ ਵਾਸਤੇ ਇੱਧਰ। ਲਓ ਜੀ, ਤੇ ਇੱਧਰ ਤੁਹਾਨੂੰ ਬਾਜ਼ਾਰ ਮਿਲ ਜੂ, ਜੇ ਤੁਸੀਂ ਸ਼ਾਪਿੰਗ ਵਗੈਰਾ ਕਰਨੀ ਹੈ, ਇਹ ਵੀ ਤੁਹਾਨੂੰ ਦਿਖਾਉਂਦੇ ਆ ਸਾਰਾ ਆਪਾਂ। ਤੇ ਆਹ ਲਓ ਵੀ, ਆਹ ਤੁਹਾਨੂੰ ਬੱਚਿਆਂ ਵਾਸਤੇ ਮਿਲ ਜੂ ਨਾ। ਤੇ ਇੱਧਰ ਤੁਹਾਨੂੰ ਮਿਲ ਜੂਗੀ ਕਿਸ਼ਤੀ, ਤੇ ਤਕਰੀਬਨ ਝੂਲੇ ਸਾਰੇ ਹੀ ਹੈਗੇ ਨੇ। ਲਓ ਵੀ, ਆਹ ਕਿਸ਼ਤੀ ਦੇਖ ਸਕਦੇ ਹੋ ਨਾ, ਤੇ ਦੇਖੋ ਵੱਡੀ ਕਿਸ਼ਤੀ, ਇਹ ਨਹੀਂ ਹੈਗਾ ਵੀ ਛੋਟੀ ਆ, ਤੇ ਵੱਡੀ ਆ। ਲਓ ਵੀ, ਤੇ ਬਾਕੀ ਉੱਧਰ super fast train, dragon train ਹੈ ਨਾ। ਤੇ ਐਵੇਂ ਦਾ ਤੁਹਾਨੂੰ ਸਾਰਾ ਬਾਜ਼ਾਰ ਮਿਲ ਜੂਗਾ। ਲਓ ਵੀ, ਆਹ ਤੁਹਾਨੂੰ ਸਾਰਾ ਬਾਜ਼ਾਰ ਮਿਲ ਜੂ। ਲਓ ਜੀ, ਐਵੇਂ ਦੇ ਤੁਹਾਨੂੰ ਕਲਿੱਪਰ ਵਗੈਰਾ ਹੋ ਗਏ ਹੈ ਨਾ ਜਿਵੇਂ। ਲਓ ਵੀ, ਐਵੇਂ ਤੁਹਾਨੂੰ ਸਾਰਾ ਕੁਝ ਮਿਲ ਜੂਗਾ ਨਾ। ਬਾਕੀ ਆਹ ਦੇਖੋ ਇੱਧਰ। ਲਓ ਜੀ, ਤੇ ਲਾਈਟ ਚਲੀ ਗਈ, ਆ ਜਾਂਦੀ ਕੋਈ ਨਾ। ਤੇ ਬਾਕੀ ਆਹ ਦੇਖੋ ਨਾ ਇੱਧਰ। ਲਓ ਜੀ, ਲਓ ਵੀ ਤੁਹਾਨੂੰ ਆਪਾਂ ਕਿਸ਼ਤੀ ਦਾ ਪੂਰਾ ਵਿਊ ਦਿਖਾਤਾ। ਤੇ ਇੱਧਰ ਟ੍ਰੇਨ ਆ ਜਿਹੜੀ ਉਹ ਵੀ ਚੱਲ ਪਈ, ਜਿਹੜੀ ਤੁਸੀਂ ਉੱਧਰ ਦੇਖ ਸਕਦੇ ਹੋ ਨਾ। ਲਓ ਜੀ, ਇਹ ਵੀ ਚੱਲ ਪਈ ਜਿਹੜੀ ਸੁਪਰ ਡਰੈਗਨ ਟ੍ਰੇਨ ਆ ਨਾ। ਤੇ ਬਾਕੀ ਤੁਹਾਨੂੰ ਦਿਖਾਉਣਾ ਇੱਧਰ ਸਾਰਾ ਬਾਜ਼ਾਰ। ਲਓ ਵੀ, ਅੱਗੇ ਤੁਹਾਨੂੰ ਐਵੇਂ ਬਹੁਤ ਸਾਰਾ ਲੱਕੜ ਦਾ ਸਮਾਨ ਮਿਲ ਜੂ ਹਨਾ, ਆਪਣੀ ਘਰ ਦੀ ਜ਼ਰੂਰਤ ਵਾਸਤੇ, ਜਿਵੇਂ ਆਹ ਮਿਰਰ ਵਗੈਰਾ ਹੋ ਗਏ, ਆਹ ਚੀਜ਼ਾਂ ਹੋ ਗਈਆਂ ਸਜਾਵਟ ਵਾਲੀਆਂ ਸਾਰੀਆਂ ਨਾ, ਇਹ ਮਿਲ ਜਾਣਗੀਆਂ। ਤੇ ਜਿਵੇਂ ਆਹ ਚੀਜ਼ ਦੇਖੋ ਨਾ, ਕਿਆ ਪ੍ਰਾਈਸ ਹੈ ਭਈਆ ਇਸਕਾ?
ये भैया 250 रुपये का, ये वाला 350 रुपये का, बड़े वाला आपको 300 रुपये का पड़ेगा, 200 का पड़ेगा।
250 ਦਾ। ਆਹ 350 ਦਾ। ਠੀਕ ਆ, ਓਕੇ ਓਕੇ। ਲਓ ਵੀ, ਬਾਕੀ ਆਹ ਦੇਖੋ ਸਾਰਾ ਨਾ, ਐਵੇਂ ਦਾ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲ ਜੂ। ਬਾਕੀ ਇੱਧਰ ਤੁਸੀਂ ਟਾਈਮ ਪੀਸ ਦੇਖ ਸਕਦੇ ਹੋ ਨਾ ਸਾਰੇ। ਲਓ ਜੀ, ਤੇ ਜਿਵੇਂ ਆਹ ਚੀਜ਼ਾਂ ਸਾਰੀਆਂ ਮਿਲ ਜਾਣਗੀਆਂ ਨਾ, ਤੇ ਐਵੇਂ ਦਾ ਸਾਰਾ ਇਹ ਬਾਜ਼ਾਰ ਰਹੂਗਾ। ਤੇ ਆਹ ਦੇਖੋ ਇੱਧਰ। ਲਓ ਵੀ, ਆਹ ਤੁਸੀਂ ਆਪਣੇ ਘਰ ਵਾਸਤੇ ਨਾ ਐਵੇਂ ਦੀਆਂ ਚੀਜ਼ਾਂ ਇੱਥੋਂ ਲੈ ਸਕਦੇ ਹੋ। ਲਓ ਜੀ, ਤੇ ਬਾਕੀ ਆਹ ਨਾਮ ਵਗੈਰਾ ਹੋ ਗਏ ਜਿਵੇਂ ਹੈ ਨਾ। ਤੇ ਚੱਲਦੇ ਹਾਂ ਅੱਗੇ। ਤੇ ਬਾਕੀ ਅੱਗੇ ਆ ਗਏ ਕੱਪੜੇ ਹੈ ਨਾ। ਲਓ ਵੀ, ਤੁਹਾਨੂੰ ਕੱਪੜੇ ਵੀ ਮਿਲ ਜਾਣਗੇ ਜਿਵੇਂ ਆਹ ਦੇਖ ਸਕਦੇ ਹੋ। ਲਓ ਵੀ, ਐਵੇਂ ਦੇ ਹੈ ਨਾ। ਲਓ ਵੀ, ਤੇ ਆਹ ਦੇਖੋ ਸਾਰਾ, ਲਓ ਵੀ ਐਵੇਂ ਦੇ ਤੁਹਾਨੂੰ ਕੱਪੜੇ ਮਿਲ ਜਾਣਗੇ ਸਾਰੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਹੁਣ ਚੱਲਦੇ ਹਾਂ ਅੱਗੇ। ਬਾਕੀ ਆਹ ਦੇਖੋ ਨਾ, ਲਓ ਜੀ,
टॉप से 300 के 2 है।
ਤੇ ਇੱਧਰ ਤੁਹਾਨੂੰ ਲਿਪਸਟਿਕ ਵਗੈਰਾ ਹੋ ਗਈ ਜਾਂ ਹੋਰ ਵੀ ਕਰੀਮਾਂ ਵਗੈਰਾ ਹੋ ਗਈਆਂ ਸਾਰੀਆਂ, ਉਹ ਮਿਲ ਜਾਣਗੀਆਂ ਨਾ, ਜਿਵੇਂ ਆਹ ਦੇਖ ਸਕਦੇ ਹੋ ਸਾਰੀਆਂ ਤੁਸੀਂ। ਲਓ ਬਾਕੀ ਆਹ ਦੇਖੋ ਸਾਰੇ ਐਵੇਂ ਦੇ ਹਨਾ ਤੁਹਾਨੂੰ ਮਿਲ ਜਾਣਗੇ। ਬਾਕੀ ਇੱਧਰ ਕੱਪ ਵਗੈਰਾ ਆ ਗਏ ਹਨਾ। ਲਓ ਵੀ ਆਹ ਸਾਰੇ ਕੱਪ ਵਗੈਰਾ ਹੋ ਗਏ। क्या प्राइस है भैया इनका? इसका क्या प्राइस है?
400 रुपये के 6 है ये, बड़े वाले 500 रुपये के 6।
400 ਦੇ 6, ਉਹ 500 ਦੇ, ਠੀਕ ਆ, ਓਕੇ। ਲਓ ਵੀ ਆਹ ਦੇਖੋ ਇੱਧਰ, ਇਹ ਗੱਲਾ ਗੱਲਾ ਆ 150 ਰੁਪਏ ਦਾ।
और आपको 150 रुपये का।
ਲਓ ਵੀ ਗੱਲਾ 150 ਰੁਪਏ ਦਾ, ਠੀਕ ਆ ਜੀ।
ये देख लीजिए डिफ्यूजर देख लीजिए
ਅੱਛਾ ਆਹ ਆ ਗਿਆ ਨਾ, ਇਹ ਲਾਈਟਿੰਗ ਦੇ ਵਿੱਚ ਲਾਈਟਿੰਗ ਆ, ਲਾਈਟ ਵੀ ਲਾਈਟ ਆ।
जी। इसके अंदर बल्ब है, गर्म हो रहा हो गर्म, इसके अंदर बल्ब है।
ਅੱਛਾ ਬਲਬ ਆ, ਠੀਕ ਆ ਠੀਕ ਆ, ਓਕੇ ਓਕੇ,
ये 300 रुपये का है, इसमें तो कोई सा भी।
ਠੀਕ ਆ।
फिर ये 400 रुपये, फिर ये 500 रुपये।
ਆਹ 400 ਦਾ, ਅੱਛਾ 500 ਦਾ।
ये देखिए कैंडल वाले तरह तरह कोई से भी, ये 100-100 रुपये के।
ਤੋ ਅੱਛਾ ਇਹ 'ਚ ਕੀ ਲੱਗੂਗਾ?
इसके अंदर कैंडल लगेगी
ਕੈਂਡਲ ਲੱਗੂਗੀ, ਠੀਕ ਆ। ਇਹ ਕਿੰਨੇ ਦਾ?
100 रुपये, 150 रुपये का जोड़ा।
ਠੀਕ ਆ, 150 ਦਾ ਜੋੜਾ, ਠੀਕ ਆ ਠੀਕ। ਲਓ ਵੀ ਇਹ ਕੀ ਚੀਜ਼ ਆ?
ये फ्लावर
ਅੱਛਾ ਫਲਾਵਰ ਲਈ, ਠੀਕ ਆ ਠੀਕ ਆ, ਓਕੇ ਓਕੇ। ਲਓ ਵੀ ਆ ਫਲਾਵਰ ਲਈ ਹੈ ਨਾ, ਠੀਕ ਆ ਠੀਕ।
ये इसमें बात है।
ਇਹ ਕਿੰਨੇ ਦਾ?
ये 200 रुपये का, इसमें तो कोई सा भी 200 रुपये का।
200 ਰੁਪਏ ਦਾ, ਠੀਕ ਆ ਠੀਕ ਠੀਕ ਆ ਠੀਕ ਆ,
ये फिर देखिए 300 रुपये का, ये 300, ये 250 रुपये का, ये 100-100 रुपये का छोटा वाला।
ਓਕੇ। ਆਹ 250, ਆਹ 100 ਰੁਪਏ ਦਾ ਛੋਟਾ ਵੀ ਫਲਾਵਰ ਧਰ ਸਕਦੇ ਹੋ। ਇਹ ਵੱਡਾ ਆ ਗਿਆ ਨਾ, ਓਕੇ। ਇਹ ਕਿੰਨੇ ਦਾ? ਇਹ 500 ਦਾ, ਓਕੇ ਓਕੇ।
500 रुपये
ਲਓ ਵੀ ਇਹ ਫਲਾਵਰ ਦਾ ਅਲੱਗ ਤੋਂ ਹੋਊਗਾ, Okay okay.
जी। फ्लावर अलग से।
ਲਓ ਵੀ ਬਾਕੀ ਇਹਦਾ ਟ੍ਰੇਨ ਚੱਲਦੀ ਆ ਨਾ ਡਰੈਗਨ, ਜਿਹੜੀ ਤੁਸੀਂ ਦੇਖ ਸਕਦੇ ਹੋ। ਲਓ ਵੀ ਤੇ ਆਹ ਤੁਸੀਂ ਐਵੇਂ ਤੁਹਾਨੂੰ ਲੈਂਪ ਮਿਲ ਜੂ ਨਾ ਲੈਂਪ, ਬਾਕੀ ਜੇ ਤੁਸੀਂ ਕੈਂਡਲ ਲਾਉਣੀ ਉਹ ਵੀ ਮਿਲ ਜੂਗੀ। ਤੇ ਇੱਧਰ ਤੁਹਾਨੂੰ ਕਲਾਸਿਕ ਪੀਜ਼ਾ, ਲਓ ਵੀ ਕਲਾਸਿਕ ਪੀਜ਼ਾ ਹੋ ਗਿਆ। ਤੇ ਬਾਕੀ ਹੋਰ ਵੀ ਇੱਥੇ ਜਿਵੇਂ ਤੁਸੀਂ ਖਾਣ ਪੀਣ ਦਾ ਦੇਖ ਸਕਦੇ ਹੋ ਨਾ, ਬਰਗਰ ਵਗੈਰਾ ਤੁਹਾਨੂੰ ਹੋ ਗਏ ਜਿਵੇਂ, ਉਹ ਮਿਲ ਜਾਣਗੇ। ਲਓ ਜੀ, ਤੇ ਅੱਗੇ ਤੁਹਾਨੂੰ ਦਿਖਾਉਂਦੇ ਥੋੜ੍ਹੀ ਜਿਹੀ ਗੇਮਾਂ ਆਪਾਂ ਹੁਣ। ਲਓ ਵੀ ਤੇ ਆਹ ਤੁਸੀਂ ਜਿਵੇਂ ਇੱਥੇ ਗੇਮਾਂ ਇੰਜੋਏ ਕਰ ਸਕਦੇ ਹੋ ਨਾ। ਤੇ ਜਿਵੇਂ ਆਹ ਗਲਾਸ ਵਾਲੀ ਆ ਗਈ, ਲਓ ਵੀ ਆਹ 6 ਗਲਾਸ ਸਿੱਟਣੇ ਆ, ਇੱਕ ਟਰਾਈ ਦੇ 50 ਰੁਪਈਏ ਨੇ। ਤੇ ਆਹ ਆ ਗਿਆ, ਲਓ ਵੀ
सूजी और मक्के का।
ਲਓ ਵੀ ਪਾਪੜ
स्वीट कॉर्न है,
100% ਵੈਜ।
हाय हाय स्माइली है बच्चों।
ਤੇ ਲਓ ਵੀ ਤੁਹਾਨੂੰ ਪਾਪੜ ਦਿਖਾਉਣੇ ਆ। ਕਿੰਨੇ ਦਾ ਪੈਕਟ ਇਹਦਾ?
200 पैकेट सर, जो मर्जी।
ਜਿਹੜਾ ਮਰਜ਼ੀ ਲੈ ਲਓ, ਜਿਹੜਾ ਮਰਜ਼ੀ 100 ਦਾ ਹੈ।
हाँ जी,
ਓਕੇ ਓਕੇ, ਲੈ ਵੀ ਜਿਹੜਾ ਮਰਜ਼ੀ ਲੈ ਲਓ। ਅਤੇ ਆਹ ਭਾਈ ਇਹਨਾਂ ਨੇ ਟੇਸਟ ਬਟ ਰੱਖੇ ਹੋਏ ਨੇ, ਇਹ ਮਤਲਬ ਵੈਰਾਈਟੀ ਇਹਦੇ ਵਿੱਚ ਨਾ ਇਹ ਚੀਜ਼ ਮਿਲ ਜੂਗੀ।
सारे वैरायटी अलग अलग।
ਓਕੇ ਓਕੇ, ਲਓ ਵੀ ਜਿਵੇਂ ਗੋਲ ਗੱਪਾ ਪਿਆ
हाँ जी, मक्की सूजी का है, मकई सूजी।
ਸੂਜੀ ਦਾ, ਮੱਕੀ ਸੂਜੀ। ਓਕੇ ਓਕੇ, ਲਓ ਵੀ ਕੋਈ ਵੀ ਤੁਸੀਂ ਪੈਕਟ ਲੈ ਲਿਓ ਨਾ, 100 ਰੁਪਏ ਦਾ ਮਿਲ ਜੂ। ਅਤੇ ਇਹ ਤੁਸੀਂ ਬਣਾ ਸਕਦੇ ਹੋ ਆਪਣਾ, ਜਿਵੇਂ ਆਹ ਸਮਾਈਲ ਵਾਲਾ ਦਿਖਾਇਆ ਨਾ ਇਹਦੇ। ਲਓ ਵੀ ਆਹ ਬਾਈ ਉਹਨਾਂ ਨੇ ਟੇਸਟ ਵਾਸਤੇ ਰੱਖਿਆ ਨਾ, ਤੁਸੀਂ ਟੇਸਟ ਕਰ ਸਕਦੇ ਹੋ। ਲਓ ਵੀ ਕਬ ਤੱਕ ਹੈ ਜੇ ਮੇਲਾ?
ये अभी पूरे महीने चलेगी।
ਪੂਰਾ ਮਹੀਨਾ ਚੱਲੂ, ਤੁਸੀਂ ਆ ਸਕਦੇ ਹੋ ਵੀ। ਲਓ ਵੀ ਅਤੇ ਬਾਕੀ ਇੱਧਰ ਤੁਹਾਨੂੰ ਦਿਖਾਉਂਦੇ ਹਾਂ ਗੇਮ, ਅਤੇ ਇੱਧਰ ਦਿਖਾਉਂਦੇ ਹਾਂ ਗੇਮਾਂ। ਇਹਦੇ ਵਿੱਚ ਆਹ 6 ਬਾਲਾਂ ਮਿਲਦੀਆਂ ਹੁੰਦੀਆਂ ਨੇ, ਅਤੇ ਜਿਹੜਾ ਵੀ ਨੰਬਰ ਇਹ 'ਚੋਂ ਜੁੜ ਕੇ ਆ ਗਿਆ ਤਾਂ ਤੁਹਾਨੂੰ ਉਹ ਨਾਮ ਮਿਲ ਜੂਗਾ, ਸਾਹਮਣੇ ਪਿਆ ਜਿਵੇਂ ਨਾ। ਬਾਕੀ ਉਹ ਨੰਬਰ ਆਉਣਾ ਚਾਹੀਦਾ। ਲਓ ਵੀ ਕਿੰਨੇ ਦਾ ਬਾਈ ਇਹ ਟਰਾਈ? 50 ਦੀ? 50 ਰੁਪਏ। ਲਓ ਵੀ ਅਤੇ ਜਿਵੇਂ ਉਹ ਸਾਰੇ ਨਾਮ ਲੱਗੇ ਹੋਏ ਨੇ ਨਾ, ਐਵੇਂ ਸਾਰਾ ਮਿਲ ਜੂ। ਲਓ ਅਤੇ ਬਾਕੀ ਆ ਗਿਆ ਰਿੰਗ ਵਾਲਾ, ਅਤੇ ਰਿੰਗ ਦਾ ਤਾਂ ਕਿਵੇਂ ਪਤਾ ਹੀ ਹੋਊ, ਰਿੰਗ ਪਾਉਣੀ ਹੁੰਦੀ ਹੈ ਨਾ ਜਿਹੜੀ ਆਹ। ਲਓ ਜੀ 50 ਦੇ 10 ਨੇ, ਜਿਹੜੀ ਵੀ ਮੰਨ ਲਾ ਜੇ ਪੈ ਗਈ ਹੈ ਨਾ ਰਿੰਗ, ਉਹ ਤੁਹਾਨੂੰ ਚੀਜ਼ ਮਿਲ ਜਾਣੀ ਆ 50 ਦੇ 10। ਅਤੇ ਇੱਧਰ ਆ ਗਏ ਜਿਵੇਂ ਆਪਣਾ ਕਲਿੱਪਰ ਵਗੈਰਾ ਹੋ ਗਿਆ ਨਾ, ਲੇਡੀ ਸਮਾਨ ਆ ਗਿਆ ਸਾਰਾ, ਬੈਟਰੀ ਬੂਟਰੀ ਆ ਗਈ, ਜਿਵੇਂ ਆਹ ਚੀਜ਼ਾਂ ਮਿਲ ਜਾਣਗੀਆਂ ਤੁਹਾਨੂੰ। ਲਓ ਵੀ, ਲਓ ਵੀ ਆਹ ਸੂਈਆਂ ਹੋ ਗਈਆਂ। ਬਾਕੀ ਆਹ ਲਓ ਕਰਦਾਂ। ਬਾਕੀ ਆਹ ਹੁਣ ਪਤਾ ਨਹੀਂ ਕੀ ਚੀਜ਼ ਆ, ਇਹ ਘੁਮਾਉਣ ਨੂੰ ਤਾਂ ਨਹੀਂ ਕਿਤੇ ਵੀ ਹਾਂ ਬੰਦਾ ਵਿਹਲਾ ਬੈਠਾ ਘੁਮਾਈ ਜਾਊਗਾ, ਟਾਈਮ ਪਾਸ ਹੋ ਜੂ। ਇਹ ਮੈਨੂੰ ਉਹੀ ਚੀਜ਼ ਲੱਗਦੀ ਹੈ। ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਹੁਣ, ਠੀਕ ਹੈ ਜੀ। ਇਹ ਮੈਨੂੰ ਚੀਜ਼ ਤਾਂ ਵੈਸੇ ਉਹੀ ਲੱਗਦੀ ਹੈ। ਲਓ ਜੀ ਅਤੇ ਆਹ ਦੇਖੋ ਸਾਰਾ ਇੱਧਰ ਨਾ। ਲਓ ਜੀ ਅਤੇ ਚੱਲਦੇ ਹਾਂ। ਅਤੇ ਬਾਕੀ ਆਹ ਦੇਖੋ ਸਾਰਾ ਇੱਧਰ ਨਾ, ਐਵੇਂ ਦਾ ਕੁਝ ਇਹ ਮੇਲਾ ਜਿਹੜਾ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਅੱਜ। ਅਤੇ ਆਹ ਦੇਖੋ ਸਾਰਾ। ਲਓ ਵੀ ਅਤੇ ਲਓ ਵੀ ਅੱਗੇ ਆ ਗਏ, ਅੱਗੇ ਅਚਾਰ ਮਿਲ ਜੂ ਤੁਹਾਨੂੰ ਹਰ ਤਰ੍ਹਾਂ ਦਾ। ਲਓ ਜੀ ਕੌਣ ਕੌਣ ਸਾ ਅਚਾਰ ਆ ਗਿਆ ਭਈਆ ਜੀ?
इसमें सर डेले का मिलेगा, डेले सांगरी का है, मिक्स है, लसूड़ा है, ड्राई आम है हिंग वाला।
ਡੇਲੇ ਸਾਂਗੜੀ ਕਾ। ਓਕੇ, ਆਹ ਡਰਾਈ ਆਮ ਆ ਗਿਆ। ਅੱਛਾ ਡਰਾਈ ਅੰਬ ਆ ਹੈ, ਠੀਕ ਆ।
हाँ जी, ये मिक्स अचार, ये बुलट मिर्च है स्पाइसी, लहसुन का अचार, सिरके गार्लिक वाली स्पाइसी गार्लिक।
ਆਹ ਮਿਕਸ, ਠੀਕ ਆ ਜੀ। ਓਕੇ, ਇਹ ਮਸਾਲੇ ਆ ਗਏ, ਇਹ ਮਸਾਲੇ ਆ ਗਏ।
ये मीठी चटनी है, मैंगो चटनी है, ड्राई फ्रूट है, लेमन खट्टा मीठा है, लेमन चटनी है, स्पाइसी गार्लिक चटनी है, लेमन चटनी है आई है पैकेट।
ਅੱਛਾ ਚਟਨੀ ਆ, ਲੈਮਨ ਖੱਟਾ, ਠੀਕ। ਆਹ ਕਿਹੜੀ ਆ? ਲੈਮਨ ਚਟਨੀ। ਆਹ ਕੀ ਆ ਗਏ? ਓਕੇ, ਅੱਛਾ ਜੀ ਪੈਕਟ ਨੇ ਇਹ, ਠੀਕ ਹੈ ਠੀਕ ਹੈ। ਲਓ ਵੀ ਆਹ ਥੋੜ੍ਹੀ ਪੈਕਿੰਗ ਪਈ ਆ ਨਾ ਇੱਧਰ ਸਾਰੀ। ਲਓ ਵੀ ਕਿਤਨੇ ਦਾ ਕਿਆ ਪ੍ਰਾਈਸ ਹੈ, ਕਿਤਨੇ ਹੈ?
150 से शुरू है सर, अलग अलग प्राइस है।
ਓਕੇ ਓਕੇ, 150 ਕਿੰਨੇ ਗ੍ਰਾਮ ਆ ਜਾਂਦਾ?
400 ग्राम है बोतल में, हाफ केजी का, आधा किलो का है।
4। ਬਸ। ਓਕੇ ਓਕੇ, ਅੱਧਾ ਕਿਲੋ ਦਾ 150 ਰੁਪਏ ਦਾ ਹੈ। ਠੀਕ ਆ, ਓਕੇ। ਲਓ ਵੀ, ਤੇ ਆ ਗਿਆ, ਆ ਗਿਆ ਇੱਧਰ।
ये चूरन आ गया, माउथ फ्रेशनर है, हाजमे के लिए है, खट्टी मीठी।
ਅੱਛਾ, ਮਾਊਥ ਫਰੈਸ਼ਰ, ਠੀਕ ਆ ਠੀਕ ਆ। ਲਓ ਵੀ, ਆਹ ਤੁਹਾਨੂੰ ਸਾਰਾ ਮਿਲ ਜੂ ਨਾ। ਲਓ ਜੀ, ਆਹ ਟੌਫੀਆਂ ਵਗੈਰਾ ਆ ਗਈਆਂ ਨਾ ਸਾਰੀਆਂ। ਇਹ ਪਾਪੜ?
ये मेथी खाकरा है गुजराती।
ਅੱਛਾ, ਗੁਜਰਾਤੀ, ਓਕੇ ਓਕੇ, ਠੀਕ ਆ।
ये रेडीमेड होता है, सुखाने वाला होता है, चटनी अचार चाय के साथ भी खा सकते
ਓਕੇ, ਅੱਛਾ, ਇੱਕ ਨਹੀਂ ਰੈਡੀਮੇਡ ਹੀ ਹੁੰਦਾ ਇਹ, ਠੀਕ ਆ, ਓਕੇ ਓਕੇ।
हो, रोस्ट करा हुआ है।
ਲਓ ਜੀ, ਲਓ ਜੀ, ਅੱਜ ਤੁਹਾਨੂੰ ਦਿਖਾਇਆ ਆਪਾਂ ਸ਼ਹਿਰ ਖੰਨੇ ਦਾ ਮੇਲਾ, ਤੇ ਜਿਹੜਾ ਕਿ ਕਹਿੰਦੇ ਵੀ ਆਹ ਮਹੀਨਾ ਪੂਰਾ ਚੱਲੂ, ਤੁਸੀਂ ਆ ਕੇ ਦੇਖ ਸਕਦੇ ਹੋ। ਤੇ 30 ਰੁਪਏ ਦੀ ਟਿਕਟ ਆ। ਤੇ ਬਾਕੀ ਇੱਥੇ ਜੋ ਜੋ ਵੀ ਝੂਲੇ ਵਗੈਰਾ, ਜੋ ਜੋ ਵੀ ਐਕਟੀਵਿਟੀ ਤੁਹਾਨੂੰ ਸਾਰੀ ਆਪਾਂ ਦਿਖਾਈ ਆ। ਤੇ ਬਾਕੀ ਆ ਤੁਹਾਨੂੰ ਚੰਡੋਲ ਵਗੈਰਾ ਇੱਕ ਵਾਰ ਮੈਂ ਫੇਰ ਸਾਰਾ ਵਿਊ ਦੇ ਦਿੰਦਾ ਨਾ ਸਾਰਾ। ਲਓ ਜੀ, ਬਾਕੀ ਤੁਸੀਂ ਸੈਲਫੀ ਵਗੈਰਾ ਵੀ ਇੱਥੇ ਕਰਾ ਸਕਦੇ ਹੋ, ਕਾਫੀ ਸੈਲਫੀ ਪੁਆਇੰਟ ਇੱਥੇ ਬਣੇ ਹੋਏ ਨੇ। ਤੇ ਜਿਵੇਂ ਆਹ ਦੇਖੋ ਨਾ, ਐਵੇਂ ਤੁਸੀਂ ਇਹਨਾਂ ਦੇ ਵਿੱਚ ਖੜ ਕੇ ਜਿਹੜੀ ਫੋਟੋਆਂ ਉਹ ਕਰਵਾ ਸਕਦੇ ਹੋ। ਲਓ ਵੀ, ਤੇ ਬਾਕੀ ਤੁਸੀਂ ਹੁਣ ਨਾਈਟ ਵਿਊ ਸਾਰਾ ਮੇਲੇ ਦਾ ਦੇਖ ਸਕਦੇ ਹੋ। ਲਓ ਵੀ, ਜਿਵੇਂ ਆਹ ਇੱਧਰ ਸਾਰੇ ਇਹ ਤੁਹਾਨੂੰ ਫੋਟੋਆਂ ਵਾਸਤੇ, ਜਿਵੇਂ ਤੁਸੀਂ ਫੋਟੋਆਂ ਇੱਥੇ ਕਰਾ ਸਕਦੇ ਹੋ ਨਾ। ਲਓ ਜੀ, ਬਾਕੀ ਦੀ ਚੱਲਦੇ ਆ ਤੇ ਤੁਹਾਨੂੰ ਤਕਰੀਬਨ ਆਪਾਂ ਸਾਰਾ ਮੇਲਾ ਦਿਖਾਤਾ। ਬਾਕੀ ਵੀਡੀਓ ਚੰਗੀ ਲੱਗੀ ਆ, ਸ਼ੇਅਰ ਜ਼ਰੂਰ ਕਰਨਾ। ਆਹ ਜਿਵੇਂ ਸਾਰੇ ਸੈਲਫੀ ਪੁਆਇੰਟ ਬਣੇ ਹੋਏ ਨੇ ਨਾ ਸਾਰੇ, ਤੁਸੀਂ ਇੱਥੇ ਫੋਟੋਆਂ ਕਰਵਾ ਸਕਦੇ ਹੋ। ਲਓ ਵੀ, ਤੇ ਆਹ ਜਿਵੇਂ ਬਣੇ ਹੋਏ ਨੇ ਨਾ, ਲਓ ਜੀ, ਇਹਨਾਂ ਤੁਸੀਂ ਖੜ ਕੇ ਫੋਟੋਆਂ ਕਰਵਾ ਸਕਦੇ ਹੋ। ਤੇ ਆਹ ਜਿਵੇਂ ਇੱਧਰ ਦਿਲ ਬਣਿਆ ਹੋਇਆ ਨਾ, ਲਓ ਜੀ, ਇਹਨਾਂ ਤੁਸੀਂ ਖੜ ਕੇ ਫੋਟੋਆਂ ਕਰਵਾ ਸਕਦੇ ਹੋ ਨਾ। ਤੇ ਚੱਲਦੇ ਹਾਂ ਹੁਣ ਆਪਾਂ। ਤੇ ਅੱਜ ਦਿਖਾਇਆ ਤੁਹਾਨੂੰ ਸਾਰਾ ਆਪਾਂ ਸ਼ਹਿਰ ਖੰਨੇ ਦਾ ਮੇਲਾ, ਤੇ ਚੰਡੋਲ ਵਗੈਰਾ ਤੁਹਾਨੂੰ ਦਿਖਾਤਾ, ਕਿਸ਼ਤੀ ਦਿਖਾਤੀ, ਬਾਕੀ ਜੋ ਵੀ ਇੱਥੇ ਬਾਜ਼ਾਰ ਤੇ ਉਹ ਤੁਹਾਨੂੰ ਸਾਰਾ ਦਿਖਾਤਾ ਆਪਾਂ ਨੇ। ਤੇ ਆ ਸਕਦੇ ਹੋ ਤੁਸੀਂ ਹੈ ਨਾ ਮੇਲੇ 'ਚ। ਤੇ ਲਓ ਵੀ, ਤੇ ਲਓ ਜੀ, ਚੰਡੋਲ ਚੱਲ ਪਿਆ, ਦਿਖਾਉਣਾ ਤੁਹਾਨੂੰ ਚੰਡੋਲ ਆਪਾਂ ਚੱਲਦਾ। ਬਾਕੀ ਤੁਹਾਨੂੰ ਆਪਾਂ ਇੱਕ ਵਾਰ ਮੇਲੇ ਦਾ ਪੂਰਾ ਵਿਊ ਜਿਹੜਾ ਦੇ ਦਿੰਦੇ ਆ, ਤੁਸੀਂ ਦੇਖ ਸਕਦੇ ਹੋ ਪੂਰਾ ਮੇਲਾ ਜਿਹੜਾ ਸ਼ਹਿਰ ਖੰਨੇ 'ਚ ਲੱਗਿਆ ਹੋਇਆ। ਤੇ ਲਓ ਵੀ, ਤੇ ਚੰਡੋਲ ਜਿਹੜਾ ਉਹ ਚੱਲ ਪਿਆ, ਚੰਡੋਲ ਜਿਹੜੇ ਚੱਕਰ ਉਹ ਬੰਨ੍ਹ ਤੇ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਤੇ ਬਾਕੀ ਇੱਧਰ ਵੀ ਝੂਲਾ ਮਿਲ ਜੂ ਤੁਹਾਨੂੰ ਹਨਾ। ਤੇ ਆਹ ਵੀ ਇੱਧਰ ਚੱਲ ਪਿਆ। ਲਓ ਵੀ, ਲਾ ਵੀ, ਹੁਣ ਚੰਡੋਲ ਹੋਰ ਤੇਜ਼ ਹੋ ਗਿਆ ਨਾ। ਲਓ ਵੀ, ਇਹ ਆ ਜੀ ਸ਼ਹਿਰ ਖੰਨੇ ਦਾ ਮੇਲਾ ਜਿਹੜਾ ਤੁਸੀਂ ਦੇਖ ਰਹੇ ਹੋ। ਲਓ ਵੀ, ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਖੰਨੇ ਦਾ ਮੇਲਾ ਦਿਖਾਇਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।